ਕਾਰਨ ਕੀ ਰਹਿ ਰਿਹਾ, ਕਿਉਂ ਜਿਹੜਾ ਹੈਗਾ ਵੱਡੇ ਵੱਡੇ ਦਿੱਗਜ ਲੀਡਰ ਨੇ ਜਿਹੜੇ, ਚਾਹੇ ਉਹ ਪ੍ਰਿਯੰਕਾ ਗਾਂਧੀ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਕਹਿੰਦੇ ਰਾਹੁਲ ਗਾਂਧੀ ਆ ਰਿਹਾ, ਕਿਉਂ ਜਿਹੜੀ ਹੈ ਪਟਿਆਲੇ ਦੀ ਫਿਕਰ ਪਈ ਹੋਈ ਹੈ?
ਟਾਰਗੇਟ ਤਾਂ ਕਰਨਾ ਵਿਰੋਧੀਆਂ ਨੇ, ਜੇ ਵਿਰੋਧੀ ਨੂੰ ਟਾਰਗੇਟ ਨਹੀਂ ਕਰਾਂਗੇ ਤੇ ਫਿਰ ਜੰਗ ਕਿਵੇਂ ਜਿੱਤਾਂਗੇ?
ਹੂੰ
ਪਟਿਆਲਾ ਦੇ ਲੋਕਾਂ ਦਾ ਡਾਕਟਰ ਧਰਮਵੀਰ ਗਾਂਧੀ ਪ੍ਰਤੀ ਪਿਆਰ ਹੈ, ਸਨੇਹ ਹੈ, ਇਹ ਦੇਖਣ ਲਈ ਪ੍ਰਿਯੰਕਾ ਗਾਂਧੀ ਜੀ ਸਪੈਸ਼ਲ ਆਏ ਸੀ।
ਪਰ ਆਮ ਆਦਮੀ ਪਾਰਟੀ ਦਾ ਕਹਿੰਦੇ ਕਿ ਜਿਹੜਾ ਧਰਮਵੀਰ ਗਾਂਧੀ ਹੈ ਸਾਡੇ ਪਾਰਟੀ ਚੋਂ ਕੱਢਿਆ ਹੋਇਆ ਬੰਦਾ, ਜਿਹਨੂੰ ਇਹ ਕਾਂਗਰਸ ਨੇ ਲੈ ਕੇ ਆਏ।
ਦੇਖੋ, ਆਮ ਆਦਮੀ ਪਾਰਟੀ ਨੂੰ ਕਿਹੜਾ ਟਕਸਾਲੀ ਮਿਲਿਆ? ਉਹ ਵੀ ਇੱਕ ਮੰਤਰੀ ਨੂੰ ਲੜਾ ਰਹੇ ਨੇ, ਉਹ ਕਿਹੜੇ ਦਰੀਆਂ ਚੱਕਣ ਵਾਲੇ ਨੂੰ ਲੜਾ ਰਹੇ ਨੇ। ਇਹ ਜਿਹੜਾ ਮੁੱਖ ਮੰਤਰੀ ਹੈ ਨਾ ਭਗਵੰਤ ਮਾਨ, ਇਹ ਰੀਲ ਦਾ ਮੁੱਖ ਮੰਤਰੀ ਹੈ, ਰੀਅਲ ਦਾ ਮੁੱਖ ਮੰਤਰੀ ਨਹੀਂ। ਇਹ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਹੁਕਮ ਹੋਏ ਹੋਏ ਨੇ ਵੀ ਤੁਸੀਂ ਕਹਿਣਾ ਜੀ ਜੇ ਅਸੀਂ ਕਿਸੇ ਏਰੀਏ ਦੀ ਪੁੱਛੀਏ ਜੀ ਲਾਈਟ ਨਹੀਂ ਆ ਰਹੀ, ਉਹ ਜੀ ਫਾਲਟ ਪੈ ਗਿਆ। ਹਿਸਾਬ ਕਿਤਾਬ ਹੈ ਉਹ ਇੱਕ ਜੂਨ ਨੂੰ ਪੰਜਾਬ ਨੇ ਮੋਦੀ ਦੇ ਨਾਲ ਪੂਰਾ ਕਰਨਾ ਹੈ। ਜਿਵੇਂ ਇਹਨੇ ਦਿੱਲੀ ਨਹੀਂ ਵੜਨ ਦਿੱਤਾ ਸਾਡੇ ਕਿਸਾਨਾਂ ਨੂੰ, ਅਸੀਂ ਇਹਨੂੰ ਕਦੀ ਵੀ ਪੰਜਾਬ ਦੇ ਵਿੱਚ ਵੜਨ ਨਹੀਂ ਦੇਵਾਂਗੇ। ਇਹਦਾ ਸੁਪਨਾ ਸਰਕਾਰ ਬਣਾਉਣ ਦਾ ਪੂਰਾ ਨਹੀਂ ਹੋਣ ਦੇਵਾਂਗੇ।
ਤਾਂ ਲੋਕ ਸਭਾ ਚੋਣਾਂ ਨੂੰ ਕੁਛ ਹੀ ਸਮਾਂ ਰਹਿ ਗਿਆ, ਤਾਂ ਪਟਿਆਲਾ ਸੀਟ ਜਿਹੜੀ ਹੈ ਉਹ ਹੋਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਲਗਾਤਾਰ ਚਾਹੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੋਣ, ਬੀਜੇਪੀ ਦੀ ਮੁੱਛ ਦਾ ਸਵਾਲ ਹੋਵੇ ਤਾਂ, ਪਰ ਦੂਸਰੇ ਪਾਸੇ ਕਾਂਗਰਸ ਵੀ ਜਿਹੜੀ ਆ ਉਹ ਚਾਹੁੰਦੀ ਹੈ ਕਿ ਪਟਿਆਲੇ ਦੀ ਸੀਟ ਜਿਹੜੀ ਆ ਉਹ ਕੱਢਣੀ ਹੈ, ਧਰਮਵੀਰ ਗਾਂਧੀ ਦੀ ਜਿਹੜੀ ਹੈ ਵੋਟ ਪਾ ਕੇ ਉਸ ਨੂੰ ਜਿਤਾਉਣਾ ਹੈ। ਤਾਂ ਲਗਾਤਾਰ ਜਿਸ ਤਰ੍ਹਾਂ ਪ੍ਰਿਯੰਕਾ ਗਾਂਧੀ ਜਿਹੜਾ ਕੱਲ ਪਟਿਆਲੇ ਦੀ ਫੇਰੀ 'ਚ ਹੋਏ, ਨਾਰੀ ਸੰਮੇਲਨ ਹੋਇਆ, ਨਾਰੀਆਂ ਦੇ ਨਾਲ ਜਾਣੀ ਕਿ ਲੇਡੀਜ਼ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ, ਉਹਨਾਂ ਨੂੰ ਕੀਤੇ ਹੋਏ ਕੰਮਾਂ ਦੇ ਬਾਰੇ ਦੱਸਿਆ, ਤਾਂ ਕੱਲ ਜਿਹੜਾ ਹੈਗਾ ਰਾਹੁਲ ਗਾਂਧੀ ਵੀ ਪਟਿਆਲਾ ਪਹੁੰਚ ਰਹੇ ਨੇ। ਕਾਰਨ ਕੀ ਹੈਗਾ, ਕਿਉਂ ਜਿਹੜਾ ਵੱਡੇ ਵੱਡੇ ਲੀਡਰ ਨੇ, ਜਿਹੜੇ ਮੇਨ ਲੀਡਰਸ਼ਿਪ ਹੈਗੀ ਹੈ ਉਹ ਪਟਿਆਲਾ ਦੇ ਕਿਉਂ ਫੋਕਸ ਹੋ ਰਹੀ ਆ ਰਹੀ ਹੈ? ਗੱਲਬਾਤ ਕਰਾਂਗੇ, ਸਾਡੇ ਨਾਲ ਸਪੋਕਸਪਰਸਨ ਗੌਰਵ ਸੰਧੂ ਸਾਡੇ ਨਾਲ ਨੇ। ਗੌਰਵ ਜੀ, ਸਵਾਗਤ ਆ ਪਹਿਲਾਂ ਤਾਂ Hamdard T V ਤੇ।
ਧੰਨਵਾਦ Hamdard T V ਦੀ ਸਾਰੀ ਟੀਮ ਦਾ।
ਗੌਰਵ ਜੀ, ਕਿਸ ਤਰ੍ਹਾਂ ਦੇਖਦੇ ਹੋ, ਲੰਬਾ ਸਮਾਂ ਸਿਆਸਤ ਦੇ ਤੁਹਾਨੂੰ ਵੀ ਵਿੱਚ ਹੋ ਗਿਆ ਹੈਗਾ, ਕਾਰਨ ਕੀ ਰਹਿ ਰਿਹਾ, ਕਿਉਂ ਜਿਹੜਾ ਹੈਗਾ ਵੱਡੇ ਵੱਡੇ ਦਿੱਗਜ ਲੀਡਰ ਨੇ ਜਿਹੜੇ, ਚਾਹੇ ਉਹ ਪ੍ਰਿਯੰਕਾ ਗਾਂਧੀ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਕਹਿੰਦੇ ਰਾਹੁਲ ਗਾਂਧੀ ਆ ਰਿਹਾ, ਕਿਉਂ ਜਿਹੜੀ ਹੈ ਪਟਿਆਲੇ ਦੀ ਫਿਕਰ ਪਈ ਹੋਈ ਹੈ?
ਪਟਿਆਲੇ ਦੀ ਫਿਕਰ ਨਹੀਂ, ਡਾਕਟਰ ਗਾਂਧੀ ਦੋ ਲੱਖ ਵੋਟ ਤੇ ਜਿੱਤ ਰਹੇ ਨੇ। ਇਹ ਤਾਂ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਜੀ ਤੇ ਰਾਹੁਲ ਗਾਂਧੀ ਜੀ ਦਾ ਜਿਹੜਾ ਸਨੇਹ ਹੈ ਡਾਕਟਰ ਗਾਂਧੀ ਜੀ ਨਾਲ, ਉਹ ਡਾਕਟਰ ਗਾਂਧੀ ਨੂੰ ਪਾਰਲੀਮੈਂਟ ਦੇ ਵਿੱਚ ਦੇਖਣਾ ਹੀ ਚਾਹੁੰਦੇ ਨੇ। ਸੋ ਇਸ ਲਈ ਲੋਕਾਂ ਦੀ ਲੋਕਪ੍ਰਿਯਤਾ ਜਿਹੜੀ ਉਹ ਡਾਕਟਰ ਗਾਂਧੀ ਪ੍ਰਤੀ ਦੇਖਣ ਲਈ ਸਾਡੇ ਜਿਹੜੇ ਕਾਂਗਰਸ ਦੇ ਨੌਜਵਾਨਾਂ ਦੇ ਸਿਰ ਕੱਢ ਲੀਡਰ ਨੇ ਸ਼੍ਰੀ ਰਾਹੁਲ ਗਾਂਧੀ ਜੀ ਤੇ ਪ੍ਰਿਯੰਕਾ ਗਾਂਧੀ ਜੀ, ਉਹ ਪਟਿਆਲੇ ਆ ਰਹੇ ਨੇ। ਜਿਵੇਂ ਪ੍ਰਿਯੰਕਾ ਗਾਂਧੀ ਜੀ ਕੱਲ੍ਹ ਫੇਰੀ ਲਾ ਕੇ ਗਏ ਨੇ, ਨਾਰੀ ਨਿਆਂ ਸ਼ਕਤੀ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ ਸੀ, ਬੜੇ ਸ਼ਾਰਟ ਟਰਮ ਤੇ ਪ੍ਰੋਗਰਾਮ ਰੱਖਿਆ ਗਿਆ, ਪਰ ਜਿਵੇਂ ਉੱਥੇ ਸਾਡੀਆਂ ਬੀਬੀਆਂ ਭੈਣਾਂ ਸਾਰੇ ਜ਼ਿਲ੍ਹੇ ਤੋਂ ਡਾਕਟਰ ਗਾਂਧੀ ਨੂੰ ਸਮਰਥਨ ਦੇਣ ਤੇ ਕਾਂਗਰਸ ਪਾਰਟੀ ਨੂੰ ਸਮਰਥਨ ਦੇਣ ਆਈਆਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ ਪਰ ਬਹੁਤ ਘੱਟ ਦੇਖਿਆ ਜਾਂਦਾ ਹੈ ਕਿ ਵੱਡੇ ਲੀਡਰ, ਚਾਹੇ ਪ੍ਰਿਯੰਕਾ ਗਾਂਧੀ ਹੋਵੇ, ਰਾਹੁਲ ਗਾਂਧੀ ਹੋਵੇ, ਇੱਕ ਸੀਟ ਦੇ ਉੱਤੇ ਦੋਨਾਂ ਦਾ ਵੱਖ-ਵੱਖ ਟਾਈਮ ਤੇ ਆਉਣਾ, ਕਾਰਨ ਕੀ ਸਮਝਦੇ ਹੋ?
ਮੈਂ ਦੱਸ ਰਿਹਾ, ਡਾਕਟਰ ਧਰਮਵੀਰ ਗਾਂਧੀ ਜੀ ਨਾਲ ਜਿਹੜਾ ਉਹਨਾਂ ਦਾ ਪਰਸਨਲ ਲਗਾਅ ਹੈ, ਪਰਿਵਾਰਕ ਰਿਸ਼ਤਾ ਹੈ, ਇਸ ਕਰਕੇ ਉਹਨਾਂ ਮਹਿਸੂਸ ਕੀਤਾ ਵੀ ਅਸੀਂ ਡਾਕਟਰ ਗਾਂਧੀ ਦੇ ਕਨਸਟੀਟੂਐਂਸੀ 'ਚ ਪ੍ਰਚਾਰ ਕਰੀਏ।
ਕਾਰਨ ਇਹ ਨਹੀਂ ਲੱਗਦਾ ਹੈਗਾ ਕਿਤੇ ਮਹਿਲ ਵਾਲਿਆਂ ਨੂੰ ਸਪੈਸ਼ਲ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਲਗਾਤਾਰ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਜ਼ਰੂਰ ਕਾਂਗਰਸ ਤੋਂ ਹੀ ਐਮਪੀ ਰਹੇ ਨੇ।
ਹਾਂ, ਦੇਖੋ, ਟਾਰਗੇਟ ਤਾਂ ਕਰਨਾ ਵਿਰੋਧੀਆਂ ਨੂੰ, ਜੇ ਵਿਰੋਧੀ ਨੂੰ ਟਾਰਗੇਟ ਨਹੀਂ ਕਰਾਂਗੇ ਤੇ ਫਿਰ ਜੰਗ ਕਿਵੇਂ ਜਿੱਤਾਂਗੇ?
ਹੂੰ
ਸੋ ਜਿਹੜਾ ਮੇਨ ਹੈ ਉਹ ਇਹੀ ਮੈਂ ਕਹਿ ਰਿਹਾ ਵੀ ਕਾਂਗਰਸ ਦੇ ਵਿੱਚ ਜਿਹੜਾ ਜੋਸ਼ ਹੈ, ਜਿਹੜੇ ਪਟਿਆਲਾ ਦੇ ਲੋਕਾਂ ਦਾ ਡਾਕਟਰ ਧਰਮਵੀਰ ਗਾਂਧੀ ਪ੍ਰਤੀ ਪਿਆਰ ਹੈ, ਸਨੇਹ ਹੈ, ਇਹ ਦੇਖਣ ਲਈ ਪ੍ਰਿਯੰਕਾ ਗਾਂਧੀ ਜੀ ਸਪੈਸ਼ਲ ਆਏ ਸੀ। ਤੇ ਦੂਜਾ, ਸਾਡੇ ਜਿਹੜੇ ਮੈਨੀਫੈਸਟੋ ਦੇ ਵਿੱਚ ਨਾਰੀ ਨਿਆਂ ਇੱਕ ਮੈਨੀਫੈਸਟੋ ਦੇ ਵਿੱਚ ਸਪੈਸ਼ਲ ਕਾਲਮ ਹੈ, ਜਿਹਦੇ ਵਿੱਚ ਸਾਡੀਆਂ ਬੀਬੀਆਂ ਨੂੰ ਇੱਕ ਇੱਕ ਲੱਖ ਰੁਪਇਆ ਸਾਲ ਦਾ ਦੇਣਾ, ਪਚਾਸੀ ਸੌ ਰੁਪਇਆ ਹਰ ਮਹੀਨੇ, ਫਿਰ ਜਿਹੜਾ ਬੀਬੀਆਂ ਨੂੰ ਪੰਜਾਹ ਪਰਸੈਂਟ ਜਿਹੜੀ ਕੋਟੇ ਦੀ ਗੱਲ ਹੈ ਉਹ ਦਵਾਉਣਾ, ਜਿਹਦੇ ਲਈ ਕਾਂਗਰਸ ਹਮੇਸ਼ਾ ਹੀ ਲੜਦੀ ਰਹੀ ਹੈ।
ਜੀ
ਤੇਤੀ ਪਰਸੈਂਟ ਕੋਟਾ ਸੀ ਜਿਹੜਾ ਬੀਬੀਆਂ ਦਾ, ਉਹ ਵੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਕੀਤਾ ਸੀ, ਤੇ ਹੁਣ ਪੰਜਾਹ ਪਰਸੈਂਟ ਕੋਟੇ ਦੀ ਗੱਲ ਚੱਲ ਰਹੀ, ਉਹ ਵੀ ਕਾਂਗਰਸ ਵਾਅਦਾ ਪੂਰਾ ਕਰੇਗੀ। ਸੋ ਇਸ ਤਰ੍ਹਾਂ ਦੇ ਕਈ ਵਾਅਦੇ ਨੇ ਜਿਹੜੇ ਸਾਡੇ ਬੀਬੀਆਂ ਭੈਣਾਂ ਨਾਲ ਕੀਤੇ ਗਏ ਨੇ ਦੇਸ਼ ਦੀਆਂ ਨਾਲ, ਤੇ ਉਹ ਪ੍ਰਿਯੰਕਾ ਗਾਂਧੀ ਜੀ ਹਰ ਜਗ੍ਹਾ ਤੇ ਜਾ ਰਹੇ ਨੇ ਦੇਸ਼ ਦੇ ਵਿੱਚ। ਹੁਣ ਪੰਜਾਬ ਦੇ ਜਿਹੜੀ ਲਾਸਟ ਜਿਹੜੀ ਪੋਲ ਹੈ ਸਾਡੀ ਚੋਣ ਹੈ, ਉਹ ਪੰਜਾਬ ਦੀ ਹੈ, ਤੇ ਇੱਥੇ ਹੁਣ ਸਾਰੇ ਜ਼ਿਲ੍ਹਿਆਂ 'ਚ ਆਲਮੋਸਟ ਜਾ ਰਹੇ ਨੇ ਪ੍ਰਿਯੰਕਾ ਗਾਂਧੀ।
ਜੀ ਪਰ ਆਮ ਆਦਮੀ ਪਾਰਟੀ ਦਾ ਕਹਿੰਦੇ ਕਿ ਜਿਹੜਾ ਧਰਮਵੀਰ ਗਾਂਧੀ ਹੈ ਸਾਡੇ ਪਾਰਟੀ ਚੋਂ ਕੱਢਿਆ ਹੋਇਆ ਬੰਦਾ, ਜਿਹਨੂੰ ਇਹ ਕਾਂਗਰਸ ਨੇ ਲੈ ਕੇ ਆਏ, ਕਹਿੰਦਾ ਨਾ ਟਕਸਾਲੀ ਕੋਈ ਨਹੀਂ ਮਿਲਿਆ ਹੈਗਾ, ਸਾਡੇ ਹੀ ਬੰਦਾ ਵਰਤ ਕੇ ਜਿਹੜਾ ਯੂਜ਼ ਕਰ ਰਹੇ ਨੇ।
ਦੇਖੋ, ਆਮ ਆਦਮੀ ਪਾਰਟੀ ਨੂੰ ਕਿਹੜਾ ਟਕਸਾਲੀ ਮਿਲਿਆ? ਉਹ ਵੀ ਇੱਕ ਮੰਤਰੀ ਨੂੰ ਲੜਾ ਰਹੇ ਨੇ, ਉਹ ਕਿਹੜੇ ਦਰੀਆਂ ਚੱਕਣ ਵਾਲੇ ਨੂੰ ਲੜਾ ਰਹੇ ਨੇ?
ਹੂੰ ਹੂੰ ਹੂੰ
ਜਾਂ ਤਾਂ ਉਹ ਬਾਹਰੋਂ ਪਾਰਟੀਆਂ ਚੋਂ ਲੈ ਕੇ ਆਏ ਨੇ ਆਪਣੇ ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਉਮੀਦਵਾਰ ਹੀ ਨਹੀਂ ਲੱਭ ਰਹੇ, ਤੇ ਜਾਂ ਜਿਹੜੇ ਨੇ ਪੰਜ ਜਿਹੜੇ ਮੰਤਰੀ ਨੇ ਜਿਨ੍ਹਾਂ ਕੋਲ ਆਲਰੇਡੀ ਪੋਰਟਫੋਲੀਓ ਹੈਗੇ ਨੇ, ਤੇ ਆਮ ਆਦਮੀ ਪਾਰਟੀ ਨੂੰ ਨਹੀਂ ਕੈਂਡੀਡੇਟ ਮਿਲ ਰਹੇ।
ਜੀ ਹੂੰ
ਉਹ ਜਿਹੜੇ ਗੱਲਾਂ ਕਰਦੇ ਸੀ ਅਸੀਂ ਦਰੀਆਂ ਚੱਕਣ ਵਾਲਿਆਂ ਨੂੰ ਆਪਣਾ ਉਮੀਦਵਾਰ ਬਣਾਵਾਂਗੇ, ਜਿਹੜੇ ਸਾਡੇ ਵਰਕਰ ਨੇ ਉਹਨਾਂ ਨੂੰ ਉਮੀਦਵਾਰ ਬਣਾਵਾਂਗੇ, ਉਹ ਤਾਂ ਫਿਰ ਦਰੀਆਂ ਚੱਕਦੇ ਰਹਿ ਗਏ। ਪਹਿਲੋਂ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਹੋਇਆ, ਬਾਹਰ ਬਾਹਰੋਂ ਲਿਆਂਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ। ਸਾਡੇ ਪਟਿਆਲੇ ਦੇ ਹਿਸਾਬ ਨਾਲ ਤਿੰਨ ਚਾਰ ਕੈਂਡੀਡੇਟ ਨੇ ਜਿਹੜੇ ਕੋਈ ਅਕਾਲੀ ਦਲ ਚੋਂ ਆਇਆ, ਕੋਈ ਕਾਂਗਰਸ ਤੋਂ ਗਿਆ ਹੋਇਆ।
ਜੀ
ਤੇ ਇਸ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਉਹ ਸ਼ੋਸ਼ੇਬਾਜ਼ੀ ਵਾਲੀ, ਲਿਫਾਫੇਬਾਜ਼ੀ ਵਾਲੀ ਤੇ ਬਹਿਰੂਪੀਆਂ ਦੀ ਜਿਹੜੀ ਪਾਰਟੀ ਹੈ, ਉਹਦਾ ਛੇਤੀ ਭੋਗ ਪੈ ਜਾਣਾ ਰਾਈਟ ਆਫਟਰ ਇਲੈਕਸ਼ਨ। ਇੱਥੇ ਦੀ ਸਰਕਾਰ ਵੀ ਸ਼ਾਇਦ ਟੁੱਟ ਜੇ।
ਪਰ ਆਮ ਆਦਮੀ ਪਾਰਟੀ ਲਗਾਤਾਰ ਇੱਕੋ ਹੀ ਨਾਰਾ ਲਾਉਂਦੀ ਹੈ ਤੇਰਾਂ ਵਾਲਾ, ਕਿ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਨੇ ਉਹ ਪੰਜਾਬ ਕੱਢਾਂਗੇ, ਕਿਉਂਕਿ ਕੀਤੇ ਹੋਏ ਕੰਮਾਂ ਨੂੰ ਲੈ ਕੇ।
ਇਹ ਜਿਹੜਾ ਮੁੱਖ ਮੰਤਰੀ ਹੈ ਨਾ ਭਗਵੰਤ ਮਾਨ, ਇਹ ਰੀਲ ਦਾ ਮੁੱਖ ਮੰਤਰੀ ਹੈ, ਰੀਅਲ ਦਾ ਮੁੱਖ ਮੰਤਰੀ ਨਹੀਂ।
ਹੂੰ ਹੂੰ
ਰੀਲ ਦਾ ਮਤਲਬ ਸਮਝਦੇ ਨਾ, ਫਿਲਮਾਂ ਦੇ ਵਿੱਚ ਜਿਹੜੀ ਸਟੋਰੀ ਚੱਲਦੀ ਹੈ ਉਹਨੂੰ ਆਪਾਂ ਕਹਿ ਦਿੰਦੇ ਆ ਰੀਲ, ਤੇ ਜਿਹੜੀ ਰੀਅਲ ਹੁੰਦੀ ਹੈ, ਅਸਲੀਅਤ, ਉਹ ਕੁਝ ਹੋਰ ਹੁੰਦੀ ਹੈ।
ਜੀ
ਸੋ ਇਹ ਇੱਕ ਨੌਟੰਕੀਬਾਜ਼ ਤੇ ਇੱਕ ਕਲਾਕਾਰੀ ਖਿੱਤੇ ਤੋਂ ਜਿਹੜਾ ਆਇਆ, ਜਿਹੜਾ ਆਪਣਾ ਹਾਸਰਸ ਕਲਾਕਾਰ ਸੀ। ਸੋ ਇਹ ਸਟੇਜ ਚਲਾਉਣੀ ਤਾਂ ਜਾਣਦਾ ਹੈ, ਜੋ ਸਟੇਜਾਂ ਤੇ ਝੂਠ ਬੋਲਦਾ ਸੀਗਾ ਉਹੀ ਹੁਣ ਸਟੇਟ ਦੇ ਵਿੱਚ ਝੂਠ ਬੋਲ ਰਿਹਾ।
ਹੂੰ
ਸਟੇਟ ਚਲਾਉਣੀ ਨਹੀਂ ਇਹਨੂੰ ਆਉਂਦੀ, ਸਟੇਜਾਂ ਦਾ ਕਲਾਕਾਰ ਹੈ, ਸਟੇਟਾਂ ਦਾ ਕਲਾਕਾਰ ਨਹੀਂ ਹੈਗਾ।
ਗੌਰਵ ਜੀ, ਇੱਕ ਚੀਜ਼ ਨੂੰ ਦੇਖਦੇ ਹੋ ਕਿਤੇ ਲੋਕਾਂ ਦੇ ਵਿੱਚ ਇਫੈਕਟ ਹੁੰਦਾ ਇਸ ਚੀਜ਼ ਨੂੰ, ਜਿਵੇਂ ਲਗਾਤਾਰ ਆਮ ਆਦਮੀ ਪਾਰਟੀ ਇੱਥੇ ਵੀ ਪ੍ਰਚਾਰ ਕਰ ਰਹੀ ਹੈ, ਕਹਿੰਦੇ ਅੱਸੀ ਪਰਸੈਂਟ ਜਿਹੜੇ ਬਿਜਲੀ ਦੇ ਬਿੱਲ ਨਹੀਂ ਆ ਰਹੇ ਲੋਕਾਂ ਨੂੰ, ਚਾਹੇ ਉਹ ਮੁਹੱਲਾ ਕਲੀਨਿਕ ਦੀ ਗੱਲ ਹੋਵੇ, ਕਹਿੰਦੇ ਸਾਡਾ ਇੱਕੋ ਹੀ ਜਿਹੜੀ ਆ ਰਹਿ ਗਿਆ ਕਿ ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣਾ, ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੂਰਾ ਕਰ ਦਾਂਗੇ। ਲੱਗਦਾ ਕਿਤੇ ਬਿਜਲੀ ਨੂੰ ਇਫੈਕਟ ਵੋਟਰ ਜਾ ਸਕਦਾ ਕਿਤੇ?
ਪਹਿਲਾਂ ਤਾਂ ਕੱਟ ਦੇਖੋ ਕਿੱਡੇ ਕਿੱਡੇ ਲੱਗ ਰਹੇ ਆ, ਬਿਜਲੀ ਫ੍ਰੀ ਦਿੱਤੀ ਦਾ ਫਾਇਦਾ ਹੀ ਕੀ, ਜਿੱਥੇ ਚਾਰ ਚਾਰ ਛੇ ਛੇ ਘੰਟੇ ਦੇ ਕੱਟ ਲੱਗਦੇ ਆ, ਫਿਰ ਬਹਾਨਾ ਕੀ ਲਾ ਦਿੰਦੇ ਨੇ ਉਹ ਬਿਜਲੀ ਬੋਰਡ ਦੇ ਜਿਹੜੇ ਮਹਿਕਮੇ ਦੇ EMPLOYEES ਨੇ, ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਕਿਹਾ ਹੋਇਆ ਵੀ ਤੁਸੀਂ ਇਹ ਨਹੀਂ ਕਹਿਣਾ ਵੀ ਲਾਈਟ ਦੀ ਪੂਰਤੀ ਨਹੀਂ ਹੋ ਰਹੀ ਲੋਕਾਂ ਨੂੰ।
ਜੀ। ਹੂੰ
ਦੇਖੋ ਕਿਵੇਂ ਬੇਵਕੂਫ ਬਣਾ ਰਹੇ ਨੇ। ਪੰਜਾਬ ਮੈਂ ਪਟਿਆਲੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਕੱਟ ਲੱਗ ਰਹੇ ਨੇ ਉਹ ਪਿੱਛੋਂ ਇਹਨਾਂ ਤੋਂ ਬਿਜਲੀ ਪੂਰੀ ਨਹੀਂ ਹੋ ਰਹੀ, ਪਰ ਇਹ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਹੁਕਮ ਹੋਏ ਹੋਏ ਨੇ ਵੀ ਤੁਸੀਂ ਕਹਿਣਾ ਜੀ ਜੇ ਅਸੀਂ ਕਿਸੇ ਏਰੀਏ ਦੀ ਪੁੱਛੀਏ ਜੀ ਲਾਈਟ ਨਹੀਂ ਆ ਰਹੀ, ਉਹ ਜੀ ਫਾਲਟ ਪੈ ਗਿਆ। ਕਾਂਗਰਸ 'ਚ ਤਾਂ ਕੋਈ ਫਾਲਟ ਨਹੀਂ ਸੀ ਪੈਂਦਾ, ਜੇ ਫਾਲਟ ਪੈਂਦਾ ਵੀ ਸੀ ਤੇ ਉਹ ਛੇਤੀ ਦਰੁਸਤ ਹੋ ਜਾਂਦਾ ਸੀ, ਠੀਕ ਕਰ ਦਿੱਤਾ ਜਾਂਦਾ ਸੀ।
ਜੀ।
ਦੂਜੀ ਗੱਲ ਮੈਂ ਕਰਾਂਗਾ, ਜਿਹੜੀ ਫ੍ਰੀ ਬਿਜਲੀ ਫ੍ਰੀ ਬਿਜਲੀ ਫ੍ਰੀ ਬਿਜਲੀ ਦੀ ਗੱਲ ਕਰ ਰਹੇ ਨੇ, ਤਿੰਨ ਸੌ ਚਾਰ ਸੌ ਰੁਪਇਆ ਪੰਜ ਸੌ ਰੁਪਇਆ ਬਿੱਲ ਆਉਂਦਾ ਜੇ ਛੇ ਸੌ ਯੂਨਿਟ ਕਹਿੰਦੇ ਅਸੀਂ ਫ੍ਰੀ ਦੇ ਰਹੇ ਹਾਂ, ਤੇ ਉਹ ਫ੍ਰੀ ਨਹੀਂ ਦੇ ਰਹੇ।
ਜੀ ਹੂੰ
ਅਠਾਰਾਂ ਹਜ਼ਾਰ ਕਰੋੜ ਰੁਪਈਆ ਜਿਹੜੀ ਕੰਪਨੀ ਬਿਜਲੀ ਦਾ ਇੱਥੇ ਲੇਖਾ ਜੋਖਾ ਕਰਦੀ ਹੈ, ਜਿਹੜੀ ਪੰਜਾਬ ਦੀ ਬਿਜਲੀ ਨੂੰ ਸਾਂਭ ਰਹੀ ਹੈ, ਦੇਖ ਰੇਖ ਕਰ ਰਹੀ ਹੈ, P S P C L, ਸਾਡੇ ਪਿੰਡਾਂ ਵਾਲੇ ਭਰਾਵਾਂ ਨੂੰ ਨਹੀਂ ਪਤਾ, ਇੱਕ ਨਿੱਜੀ ਕੰਪਨੀ ਹੈ ਜਿਹੜੀ ਪੰਜਾਬ ਦਾ ਬਿਜਲੀ ਮਹਿਕਮਾ ਦੇਖ ਰਹੀ ਹੈ, ਉਹਦੇ ਤੇ ਅਠਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਚੜ੍ਹ ਗਿਆ।
ਹੂੰ ਹੂੰ
ਜੇ ਉਹ ਕੰਪਨੀ ਪ੍ਰੋਫਿਟ 'ਚ ਹੋਏ ਤੇ ਉਹਦੇ ਤੇ ਕਰਜ਼ਾ ਕਿਉਂ ਚੜ੍ਹੇ?
ਪਰ ਆਮ ਲੋਕਾਂ ਨੂੰ ਤਾਂ ਫਾਇਦਾ ਮਿਲ ਰਿਹਾ ਨਾ ਇਸ ਚੀਜ਼ ਨੂੰ ਲੈ ਕੇ, ਵੋਟਰ ਤਾਂ ਜਿਹੜਾ ਹੈਗਾ ਉਹ ਦੇਖੂਗਾ।
ਨਹੀਂ ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਡੇ ਤੁਹਾਡੇ ਤੋਂ ਹੀ ਪੁੱਛ ਲੈਣਾ ਭਈ ਕਰਜ਼ਾ ਲੈ ਕੇ ਤੁਸੀਂ ਤੁਹਾਡਾ ਚੈਨਲ ਚਲਾ ਰਹੇ ਹੋ, ਮੁਨਾਫਾ ਕੀ ਹੋ ਨਹੀਂ ਰਿਹਾ, ਕਿੰਨੀ ਕੁ ਦੇਰ ਚਲਾ ਲੋਗੇ?
ਹੂੰ ਪਰ ਲੋਕ ਲੋਕਾਂ ਨੂੰ ਤਾਂ ਹਾਲੇ ਫਾਇਦਾ ਹੋ ਰਿਹਾ ਨਾ, ਤਾਂ ਸਰਕਾਰ ਜ਼ਰੂਰ ਜਾ ਰਹੀ ਹੈ ਕਿ ਇਸ ਚੀਜ਼ ਨੂੰ ਲੈ ਕੇ।
ਨਹੀਂ, ਲੋਕਾਂ ਨੂੰ ਇੱਕ ਸਰ ਗੱਲ ਸੁਣੋ ਪਲੀਜ਼, ਗੱਲ ਸੁਣੋ।
ਹੂੰ
ਉਹ ਜਿਹੜਾ ਅਠਾਰਾਂ ਹਜ਼ਾਰ ਕਰੋੜ ਦਾ ਕਰਜ਼ਾ ਹੈ, ਉਹਦੇ ਚੋਂ ਬਾਨਵੇਂ ਸੌ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਉਹਨਾਂ ਦੇਣਾ ਦੇਣਾ। ਇਸ ਸਪਟੈਂਬਰ ਦਾ ਡਾਟਾ, ਹੁਣ ਤਾਂ ਕਹਿੰਦੇ ਬਾਈ ਹਜ਼ਾਰ ਕਰੋੜ ਹੋ ਗਿਆ।
ਹੂੰ ਉਹ ਤਾਂ ਕਾਂਗਰਸ ਵੇਲੇ ਵੀ ਬਹੁਤ ਕਰਜ਼ ਤਾਂ ਕਾਂਗਰਸ ਵੇਲੇ ਵੀ ਲਿਆ ਗਿਆ ਸੀ।
ਨਹੀਂ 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 ਨਹੀਂ, ਤੁਸੀਂ ਮੇਰੀ ਇੱਕ ਗੱਲ ਮੰਨੋ, ਕਾਂਗਰਸ ਵੇਲੇ ਕੋਈ ਕਰਜ਼ਾ ਨਹੀਂ ਸੀਗਾ ਬਿਜਲੀ ਮਹਿਕਮੇ ਤੇ, ਬਿਜਲੀ ਬੋਰਡ ਤੇ। ਬਿਜਲੀ ਮਹਿਕਮਾ ਪ੍ਰੋਫਿਟ ਦੇ ਵਿੱਚ ਸੀਗਾ, ਇਹਨਾਂ ਦੇ ਸਮੇਂ 'ਚ ਕਰਜ਼ਾ ਆਇਆ। ਕਾਰਨ ਇਹ ਹੈ, ਜਦੋਂ ਤੁਸੀਂ ਐਵੇਂ ਫ੍ਰੀ ਵੰਡੋਗੇ ਸਾਰਾ ਕੁਝ, ਲੋਕ ਕਹਿੰਦੇ, ਲੋਕ ਅੱਜ ਦੇ ਪਤਾ ਕੀ ਕਹਿ ਰਹੇ ਨੇ?
ਹੂੰ
ਉਹ ਕਹਿੰਦੇ ਸਾਨੂੰ, ਮੈਂ ਪਿੰਡਾਂ 'ਚ ਬੀਬੀਆਂ ਕੋਲ ਜਾਂਦਾ, ਉਹ ਕਹਿੰਦੇ ਸਾਨੂੰ, ਬੀਬੀਆਂ ਕਹਿੰਦੀਆਂ ਨੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ ਹੈ, ਬਿਜਲੀ ਦਾ ਤਿੰਨ ਚਾਰ ਸੌ ਪੰਜ ਸੌ ਰੁਪਏ ਅਸੀਂ ਆਪੇ ਭਰ ਦਾਂਗੇ, ਸਾਡੇ ਬੱਚਿਆਂ ਨੂੰ ਰੁਜ਼ਗਾਰ ਚਾਹੀਦਾ ਹੈ, ਸਾਨੂੰ ਰਾਸ਼ਨ ਫ੍ਰੀ ਨਹੀਂ ਚਾਹੀਦਾ, ਅਸੀਂ ਹਜ਼ਾਰ ਦੋ ਹਜ਼ਾਰ ਦਾ ਰਾਸ਼ਨ ਆਪ ਲੈ ਆਵਾਂਗੇ।
ਜੀ ਹੂੰ ਰਾਮ ਮੰਦਿਰ ਨੂੰ ਲੈ ਕੇ ਕਿੰਨਾ ਕੁ ਵੋਟਾਂ ਦਾ ਅਸਰ ਪੈ ਸਕਦਾ?
ਮੋਦੀ ਦੀ ਫੋਟੋ ਤਾਂ ਵੀਹ ਤੀਹ ਫੁੱਟ ਦੀ ਤੇ ਸ਼੍ਰੀ ਰਾਮ ਦੀ ਫੋਟੋ ਦਸ ਫੁੱਟ ਦੀ। ਦੱਸੋ, ਭਗਵਾਨ ਦੀ ਫੋ ਫੋਟੋ ਜਿਹੜੀ ਪ੍ਰਤਿਮਾ ਤੁਸੀਂ ਛੋਟੀ ਲਾ ਰਹੇ ਹੋ ਤੇ ਮੋਦੀ ਸਾਹਿਬ ਦੀ ਵੱਡੀ ਲਾ ਰਹੇ ਹੋ, ਮੋਦੀ ਨੂੰ ਭਗਵਾਨ ਬੁਲਾ ਬਣਾ ਰਹੇ ਹੋ। ਅਗਲੀ ਗੱਲ ਮੈਂ ਕਹਾਂਗਾ, ਰਾਮ ਮੰਦਰ ਜਿਹੜਾ ਉਹ ਸਾਰੇ ਜਿੰਨੇ ਸ਼ੰਕਰਾਚਾਰਿਆ ਨੇ ਉਹਨਾਂ ਨੇ ਬਾਈਕਾਟ ਕੀਤਾ ਸੀ ਵੀ ਜਿੰਨੀ ਦੇਰ ਪੂਰਨ ਨਾ ਬਣ ਜਾਏ ਉਨੀ ਦੇਰ ਉੱਥੇ ਮੂਰਤੀ ਸਥਾਪਨਾ ਨਹੀਂ ਕਰਨੀ ਚਾਹੀਦੀ, ਅਜੇ ਉਹ ਅਧੂਰਾ ਹੈ। ਸੋ ਮੈਂ ਭਾਰਤ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਮੇਰੇ ਹਿੰਦੂ ਭੈਣ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਸ਼੍ਰੀ ਰਾਮ ਮੰਦਰ ਉਹ ਅਧੂਰਾ ਹੈ। ਸੋ ਜਦੋਂ ਕਾਂਗਰਸ ਦੀ ਸਰਕਾਰ ਆਏਗੀ ਅਸੀਂ ਉਹ ਵੀ ਪੂਰਾ ਕਰਾਂਗੇ। ਮੋਦੀ ਨੇ ਆਪਣੇ ਪੋਲਿਟਿਕਸ ਲਈ, ਰਾਜਨੀਤਿਕ ਫਾਇਦੇ ਲਈ ਇਹ ਪ੍ਰੋਪੋਗੰਡਾ ਖੇਡਿਆ ਤੇ ਧਾਰਮਿਕ ਭਾਵਨਾਵਾਂ ਨੂੰ ਇਹਦੇ ਨਾਲ ਠੇਸ ਪਹੁੰਚਾਈ ਹੈ। ਮੇਰੇ ਭੈਣ ਭਰਾ ਸਮਝ ਜਾਣ ਇਸ ਗੱਲ ਨੂੰ। ਸ਼ੰਕਰਾਚਾਰਿਆ ਜਿਹੜੇ ਜਿਹੜੇ ਸਾਰੇ ਆਪਣੇ ਹਿੰਦੂ ਧਰਮ ਦੇ ਉਹ ਨੇ ਆਪਣਾ ਜਿਵੇਂ ਸੰਤ ਮਹਾਂਪੁਰਖ ਨੇ, ਉਹਨਾਂ ਨੇ ਇਹਦਾ ਬਾਈਕਾਟ ਕੀਤਾ ਸੀ, ਤੁਹਾਨੂੰ ਯਾਦ ਹੋਏਗਾ। ਇਸੇ ਕਰਕੇ ਕੀਤਾ ਸੀ ਵੀ ਇਹ ਜਿਹੜਾ ਮਰਿਆਦਾ ਦੇ ਉਲਟ ਹੈ, ਵੀ ਅਜੇ ਪੂਰੀ ਪੂਰਨ ਤੌਰ 'ਤੇ ਉਹਦੀ ਉਸਾਰੀ ਨਹੀਂ ਹੋਈ ਅਤੇ ਅਸੀਂ ਸ਼੍ਰੀ ਰਾਮ ਦੀ ਮੂਰਤੀ ਦੀ ਉੱਥੇ ਸਥਾਪਨਾ ਕਰ ਰਹੇ ਹਾਂ। ਇਹ ਗਲਤ ਹੈ। ਪਹਿਲਾਂ ਪੂਰਨ ਤੌਰ 'ਤੇ ਉਹ ਬਣ ਜਾਣਾ ਚਾਹੀਦਾ, ਇਮਾਰਤ ਬਣ ਜਾਣੀ ਚਾਹੀਦੀ ਹੈ। ਘਰ ਹੁਣ ਆਪਣਾ ਜੇ ਘਰ ਪੂਰਾ ਬਣਦਾ ਹੈ, ਆਪਾਂ ਤਾਂ ਹੀ ਖੁਸ਼ੀ ਨਾਲ ਅੰਦਰ ਜਾਂਦੇ ਹਾਂ ਵੀ ਉਹਦਾ ਤਾਂ ਹੀ ਆਪਾਂ ਉਦਘਾਟਨ ਕਰਦੇ ਹਾਂ। ਆਪਾਂ ਕਦੀ ਦੇਖਿਆ ਅੱਧੇ ਘਰ ਦਾ ਬਣੇ ਦਾ ਉਦਘਾਟਨ ਕਰ ਰਹੇ ਹਾਂ? ਸੋ ਇਹ ਸਾਰੀ ਪੋਲੀਟੀਕਲ ਗੇਮ ਹੈ ਇਹਨਾਂ ਦੀ, ਰਾਜਨੀਤਿਕ ਤੌਰ 'ਤੇ ਲੋਕਾਂ ਨੂੰ ਬੇਵਕੂਫ ਬਣਾਉਣਾ ਚਾਹੁੰਦੇ ਨੇ। ਸੋ ਇਸ ਮੁੱਦੇ 'ਤੇ ਲੋਕ ਬੇਵਕੂਫ ਨਹੀਂ ਬਣਨਗੇ, ਤਾਂ ਹੀ ਜਿਹੜੀ ਹੁਣ ਉੱਪਰ ਹੈ ਕਾਂਗਰਸ ਦੀ ਸਰਕਾਰ ਆ ਰਹੀ ਹੈ ਅਤੇ ਇਹਨਾਂ ਦਾ ਭਾਂਡਾ ਜਿਹੜਾ ਭੱਜ ਚੁੱਕਾ ਹੈ। ਖਾਸ ਕਰ ਪੰਜਾਬ ਦੇ ਲੋਕ ਬਿਲਕੁਲ ਪਸੰਦ ਨਹੀਂ ਕਰਨਗੇ ਮੋਦੀ ਨੂੰ, ਇਹ ਇਹ ਜਿਵੇਂ ਇਹਨੇ ਕਿਸਾਨਾਂ ਦੇ ਨਾਲ ਦੁਰਵਿਵਹਾਰ ਕੀਤਾ ਹੈ।
ਤੁਹਾਨੂੰ ਲੱਗਦਾ ਕੈਪਟਨ ਅਮਰਿੰਦਰ ਸਿੰਘ ਜਿਹੜਾ ਹੈਗਾ ਉਹ ਪ੍ਰਚਾਰ ਦੇ ਲਈ ਪਹੁੰਚ ਰਹੇ, ਉਹਨਾਂ ਦਾ ਬੇਟਾ ਵੀ ਇੱਕ ਦਿਨ ਆਇਆ, ਮੁੜ ਕੇ ਉਹ ਵਾਪਸ ਨਹੀਂ ਆਇਆ, ਲੱਗਦਾ ਕਿਤੇ ਨਾ ਕਿਤੇ ਇਹ ਵੀ ਨੁਕਸਾਨ ਝੱਲਣਾ ਪੈ ਸਕਦਾ?
ਨਹੀਂ, ਨੁਕਸਾਨ ਨਹੀਂ, ਉਹ ਤਾਂ ਕਿਸੇ ਰੇਸ 'ਚ ਹੀ ਨਹੀਂ ਹੈਗੇ, ਚੌਥੇ ਨੰਬਰ ਦੀ ਰੇਸ 'ਚ ਨੇ, ਠੀਕ ਹੈ ਨਾ। ਉਹਨਾਂ ਨੇ ਜੋ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਹੈ, ਜਿਹੜੀ ਇੱਕ ਧਿਰ ਪੰਜਾਬ ਦੀ ਦੁਸ਼ਮਣ ਹੈ ਬੀਜੇਪੀ, ਜਿਹਨੇ ਕਿਸਾਨਾਂ ਨਾਲ ਇੰਨਾ ਤਸ਼ੱਦਦ ਕੀਤਾ, ਗਰਮੀ ਦੇ ਵਿੱਚ ਆਪਣਾ ਬਰਸਾਤਾਂ ਦੇ ਵਿੱਚ, ਸਰਦੀ 'ਚ ਕਿਸਾਨ ਜਿਹੜੇ ਸਿੰਘੂ ਬਾਰਡਰ 'ਤੇ ਬੈਠੇ ਰਹੇ, ਉਹਨਾਂ ਨੂੰ ਦਿੱਲੀ ਵੜਨ ਨਹੀਂ ਦਿੱਤਾ, ਸੱਤ ਸੌ ਕਿਸਾਨ ਸ਼ਹੀਦ ਹੋ ਗਏ। ਹੁਣ ਤਾਜ਼ਾ ਇਹਨਾਂ ਨੇ ਸ਼ੰਭੂ ਬਾਰਡਰ ਕਿਵੇਂ ਬੈਰੀਕੇਡ ਬਣਾਤੇ ਸੀ, ਜਿਵੇਂ ਕੋਈ ਪੰਜਾਬ ਜਿਹੜਾ ਹਿੰਦੁਸਤਾਨ ਤੋਂ ਵੱਖਰਾ ਹੁੰਦਾ। ਅਸੀਂ ਪੰਜਾਬੀ ਹਾਂ, ਸਾਡੇ ਦਿਲ 'ਚ ਹਿੰਦੁਸਤਾਨ ਵੱਸਦਾ ਹੈ, ਭਾਰਤ ਵੱਸਦਾ ਹੈ। ਉਹਨਾਂ ਹੀ ਅਸੀਂ ਕੁਰਬਾਨੀਆਂ ਦਿੱਤੀਆਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਲਈ। ਤਰਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਨੇ ਉਹ ਪੰਜਾਬੀਆਂ ਦੀਆਂ ਨੇ, ਅਤੇ ਇਹ ਸਾਨੂੰ ਇਸ ਤਰ੍ਹਾਂ ਪੇਸ਼ ਕਰਨਾ ਚਾਹੁੰਦੇ ਨੇ ਵੀ ਜਿਵੇਂ ਪੰਜਾਬ ਜਿਹੜਾ ਹੈ ਉਹ ਭਾਰਤ ਤੋਂ ਵੱਖ ਹੈ। ਸੋ ਜਿਹੜਾ ਹਿਸਾਬ ਕਿਤਾਬ ਹੈ ਉਹ ਇੱਕ ਜੂਨ ਨੂੰ ਪੰਜਾਬ ਨੇ ਮੋਦੀ ਦੇ ਨਾਲ ਪੂਰਾ ਕਰਨਾ ਹੈ। ਜਿਵੇਂ ਇਹਨੇ ਦਿੱਲੀ ਨਹੀਂ ਵੜਨ ਦਿੱਤਾ ਸਾਡੇ ਕਿਸਾਨਾਂ ਨੂੰ, ਅਸੀਂ ਇਹਨੂੰ ਕਦੀ ਵੀ ਪੰਜਾਬ ਦੇ ਵਿੱਚ ਵੜਨ ਨਹੀਂ ਦੇਵਾਂਗੇ, ਇਹਦਾ ਸੁਪਨਾ ਸਰਕਾਰ ਬਣਾਉਣ ਦਾ ਪੂਰਾ ਨਹੀਂ ਹੋਣ ਦੇਵਾਂਗੇ।
ਗੌਰਵ ਜੀ, ਲਾਸਟ ਸਵਾਲ ਰਹੂਗਾ ਕਿ ਕਹਿੰਦੇ ਵਿਰੋਧੀ ਲਗਾਤਾਰ ਇੱਕੋ ਗੱਲ ਕਹਿ ਰਹੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਜਿਵੇਂ ਆਪਸ ਦੇ ਵਿੱਚ ਇਕੱਠੇ ਨੇ, ਕਹਿੰਦੇ ਪੰਜਾਬ ਦੇ ਵਿੱਚ ਵੀ ਸੀਟਾਂ ਨੂੰ ਲੈ ਕੇ ਸਮਝੌਤਾ ਹੈ, ਚਾਹੇ ਉਹ ਪਟਿਆਲਾ ਸੀਟ ਦੀ ਗੱਲ ਕੀਤੀ ਜਾਵੇ ਜਾਂ ਲੁਧਿਆਣਾ ਸੀਟ ਦੀ ਗੱਲ ਕੀਤੀ ਜਾਵੇ, ਇਸ ਚੀਜ਼ ਨੂੰ ਕਿੰਨਾ ਸਹੀ ਸਮਝਦੇ?
ਦੇਖੋ, ਜਿਹੜੀ ਸਮਝੌਤੇ ਦੀ ਉੱਪਰ ਗੱਲ ਹੈ ਇੰਡੀਆ ਅਲਾਇੰਸ ਦੀ, ਉਹ ਦੋ ਪਾਰਟੀਆਂ ਦਾ ਸਮਝੌਤਾ ਨਹੀਂ, ਉਹ ਮਲਟੀ ਪਾਰਟੀਆਂ ਨੇ ਉਹਨਾਂ ਦਾ ਸਮਝੌਤਾ ਹੈ। ਸੋ ਉਸ ਸਮਝੌਤੇ ਅਧੀਨ ਇਹਨਾਂ ਨੂੰ ਨਾਲ ਲੈਣਾ ਪਿਆ ਸਾਨੂੰ ਕਾਂਗਰਸ ਨੂੰ। ਪਰ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਜਿਵੇਂ ਇਹਨਾਂ ਦੀ ਸਰਕਾਰ ਹੈ, ਮੁੱਖ ਵਿਰੋਧੀ ਧਿਰ 'ਚ ਅਸੀਂ ਹਾਂ, ਸੋ ਪਹਿਲੇ ਤੇ ਦੂਜੇ ਨੰਬਰ ਵਾਲੇ 'ਚ ਸਮਝੌਤਾ ਕਦੀ ਨਹੀਂ ਹੁੰਦਾ ਹੁੰਦਾ। ਸੋ ਇੱਥੇ ਜਿਹੜੀਆਂ ਇਹਨਾਂ ਦੀਆਂ ਨਾਕਾਮੀਆਂ ਨੇ, ਉਹ ਅਸੀਂ ਵਿਰੋਧੀ ਧਿਰ 'ਚ ਰਹਿ ਕੇ ਚੱਕ ਰਹੇ ਹਾਂ, ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਸੋ ਇੱਥੇ ਸਮਝੌਤੇ ਦਾ ਕੋਈ ਵੀ ਮਤਲਬ ਨਹੀਂ ਬਣਦਾ, ਫੇਲ ਸਰਕਾਰ ਹੈ। ਸੋ ਅਸੀਂ ਫੇਲ ਸਰਕਾਰ ਦੇ ਨਾਲ ਸਮਝੌਤਾ ਕਰਕੇ ਆਪਣੇ ਆਪ ਨੂੰ ਥੋੜ੍ਹਾ ਡੋਬਾਂਗੇ। ਅੱਜ ਪੰਜਾਬ ਦੇ ਲੋਕ ਦਸ ਤੋਂ ਬਾਰਾਂ ਸੀਟਾਂ ਕਾਂਗਰਸ ਨੂੰ ਦੇ ਰਹੇ ਨੇ ਪੰਜਾਬ ਦੇ ਵਿੱਚ, ਤੇ ਜੇ ਅਸੀਂ ਇਹਨਾਂ ਨਾਲ ਸਮਝੌਤਾ ਕਰ ਲੈਂਦੇ, ਅਸੀਂ ਵੀ ਡੁੱਬ ਜਾਂਦੇ। ਸੋ ਅਸੀਂ ਇਹਨਾਂ ਨਾਲ ਬਿਲਕੁਲ ਪੰਜਾਬ 'ਚ ਸਮਝੌਤਾ ਨਹੀਂ ਕੀਤਾ। ਇਹਨਾਂ ਨੂੰ ਨੰਗੇ ਕਰਾਂਗੇ, ਜਿਹੜੇ ਇਹਨਾਂ ਦੇ ਘਪਲੇ ਨੇ ਉਹਨਾਂ ਨੂੰ ਨੰਗੇ ਕਰਾਂਗੇ, ਜਿਹੜੇ ਇਹਨਾਂ ਦੇ ਐਮ ਐਲ ਏ ਨੇ ਲੁੱਟ ਮਚਾਈ ਹੋਈ ਹੈ ਉਹਨੂੰ ਨੰਗਾ ਕਰਾਂਗੇ ਲੋਕਾਂ ਦੇ ਸਾਹਮਣੇ।
ਫਿਰ ਕਾਂਗਰਸੀ ਲੀਡਰ ਕਿਉਂ ਭੱਜ ਰਹੇ ਨੇ? ਚਾਹੇ ਉਹ ਰਵਨੀਤ ਬਿੱਟੂ ਲਗਾਤਾਰ ਕਾਂਗਰਸ ਦੇ ਵਿੱਚ ਸੀਗੇ, ਬੇਅੰਤ ਸਿੰਘ ਦੇ ਪੋਤੇ ਨੇ, ਪਰ ਕਾਰਨ ਕਿਉਂ ਸਮਝਦੇ ਹੋ, ਕਿਉਂ ਕਾਂਗਰਸ ਛੱਡ ਰਹੇ? ਚਾਹੇ ਦਲਵੀਰ ਗੋਲਡੀ ਹੋਵੇ, ਆਪਸ ਦੇ ਵਿੱਚ ਕਹਿੰਦੇ ਜਾ ਕੇ ਸੰਗਰੂਰ ਤੋਂ ਦੇਖੋ ਚੱਕ ਕੇ ਲਿਆਂਦਾ ਕੈਂਡੀਡੇਟ ਬਾਹਰੋਂ, ਦਲਵੀਰ ਗੋਲਡੀ ਕਹਿੰਦਾ ਮੈਂ ਤਾਂ ਮਰਦਾ ਰਹਿ ਗਿਆ, ਪਰਚੇ ਕਰਾਉਂਦਾ ਰਹਿ ਗਿਆ, ਫਿਰ ਕਾਰਨ ਕਿਉਂ ਸਮਝਦੇ ਹੋ?
ਦੇਖੋ, ਦਲਬੀਰ ਗੋਲਡੀ ਦੀ ਜੇ ਮੈਂ ਗੱਲ ਕਰਾਂਗਾ, ਮੈਂ ਉਹਨੂੰ ਬੜਾ ਫੋਲੋ ਕਰਦਾ ਸੀ, ਨੌਜਵਾਨ ਲੀਡਰ ਹੈ, ਹੈਗਾ ਮੇਰੇ ਤੋਂ ਛੋਟਾ ਹੈ, ਪਰ ਸਟੂਡੈਂਟ ਸਟੂਡੈਂਟ ਪੋਲਿਟਿਕਸ 'ਚ ਉੱਠਿਆ ਹੈ ਤੇ ਬੱਤੀ ਪੈਂਤੀ ਸਾਲ ਦੇ ਮੁੰਡੇ ਨੂੰ ਟਿਕਟ ਦੇ ਦੇਣੀ ਪਾਰਟੀ ਨੇ, ਉਹਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ, ਹੋਰ ਕਿਸੇ ਪਾਰਟੀ ਤੋਂ ਲੈ ਲੈਂਦਾ ਫਿਰ। ਜਿੱਤਿਆ ਕਾਂਗਰਸ ਪਾਰਟੀ ਦੀ ਟਿਕਟ ਤੇ ਜਿੱਤਿਆ, ਫਿਰ ਬਾਈ 'ਚ ਫਿਰ ਦਿੱਤੀ ਟਿਕਟ। ਹਜੇ ਚਾਲੀ ਬਿਆਲੀ ਸਾਲ ਤੁਹਾਡੀ ਉਮਰ ਹੈ ਤੇ ਤੁਸੀਂ ਹੁਣ ਲਾਲਚ ਕਰ ਰਹੇ ਹੋ ਵੀ ਮੈਨੂੰ ਐਮ ਪੀ ਦੀ ਟਿਕਟ ਵੀ ਦਿਓ। ਤੁਸੀਂ ਖੜ੍ਹੇ ਸੀ ਐਮ ਪੀ ਦੀਆਂ ਵੋਟਾਂ ਦੇ ਵਿੱਚ, ਜਿਮਨੀ ਚੋਣ 'ਚ ਜਿੱਤ ਜਾਂਦੇ ਤੇ ਤੁਹਾਨੂੰ ਟਿਕਟ ਰਿਪੀਟ ਹੋ ਜਾਂਦੀ। ਸੋ ਅਜੇ ਬੜੀ ਉਮਰ ਪਈ ਸੀ, ਉਹਨੇ ਆਪਣਾ ਪੋਲੀਟੀਕਲ ਸੁਸਾਈਡ ਕਰ ਲਿਆ ਬਹਿਰੂਪੀਆਂ ਦੀ ਪਾਰਟੀ 'ਚ ਜਾ ਕੇ। ਉਹ ਸਰੈਂਡਰ ਕਰ ਗਿਆ ਭਗਵੰਤ ਮਾਨ ਅੱਗੇ ਵਿਜੀਲੈਂਸ ਦੇ ਦਾਬਿਆਂ ਕਰਕੇ। ਉਹਨੂੰ ਦਾੜ ਦਾੜ ਵਿਜੀਲੈਂਸ ਦੇ ਦਾਬੇ ਮਾਰ ਰਿਹਾ ਸੀ ਭਗਵੰਤ ਮਾਨ। ਪਹਿਲਾਂ ਤਾਂ ਭਗਵੰਤ ਮਾਨ ਹਰ ਸਟੇਜ ਤੇ ਕਹਿੰਦਾ ਸੀ ਵੀ ਮੈਂ ਗੋਲਡੀ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਖੁਲਵਾ ਰਿਹਾ, ਮੈਂ ਵੀ ਗੋਲਡੀ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਖੁਲਵਾ ਰਿਹਾ। ਸੋ ਉਸ ਡਰ ਖੁਣੋਂ ਉਹ ਭਗਵੰਤ ਮਾਨ ਦੀ ਗੋਦੀ 'ਚ ਬਹਿ ਗਿਆ, ਉਹਨੇ ਆਪਣਾ ਕੱਦ ਬੌਣਾ ਕਰ ਲਿਆ, ਉਹਦਾ ਪੋਲੀਟੀਕਲ ਸੁਸਾਈਡ ਹੋ ਗਿਆ ਹੈ।
ਪੰਜਾਬ 'ਚ ਕਿੰਨੀਆਂ ਸੀਟਾਂ ਮੰਨਦੇ ਹੋ ਕਾਂਗਰਸ?
ਬਾਰਾਂ
ਬਾਰਾਂ ਸੀਟਾਂ ਹੈ
ਬਿਲਕੁਲ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਗੌਰਵ ਸੰਧੂ ਸਪੋਕਸਪਰਸਨ, ਜਿਨ੍ਹਾਂ ਦਾ ਵੱਲੋਂ ਸਾਫ਼ ਤੌਰ ਤੇ ਕਹਿਣਾ ਕਿ ਪਟਿਆਲਾ ਜਿਹੜੀ ਹੈ ਜ਼ਰੂਰ ਹੋਟ ਸੀਟ ਹੈ, ਚਾਹੇ ਪ੍ਰਿਯੰਕਾ ਗਾਂਧੀ ਦੀ ਗੱਲ ਕੀਤੀ ਜਾਵੇ, ਰਾਹੁਲ ਗਾਂਧੀ ਦੀ ਗੱਲ ਕੀਤੀ ਜਾਵੇ, ਜ਼ਰੂਰ ਪ੍ਰਚਾਰ ਦੇ ਲਈ ਪਹੁੰਚ ਰਹੇ ਹੈ। ਲਗਾਤਾਰ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਪਟਿਆਲੇ ਦੇ ਵਿੱਚ ਐਮਪੀ ਬਣਦੇ ਨੇ, ਤਾਂ ਇਸ ਵਾਰ ਬੀਜੇਪੀ ਤੋਂ ਚੋਣ ਲੜ ਰਹੇ ਹੈ। ਤਾਂ ਲਗਾਤਾਰ ਇੱਕੋ ਹੀ ਗੱਲ ਹੈ ਕਿ ਧਰਮਵੀਰ ਗਾਂਧੀ ਜਿਹੜਾ ਹੈ ਇਸ ਵਾਰ ਪਟਿਆਲੇ ਦੀ ਸੀਟ ਕੱਢੂਗਾ ਔਰ ਆਲ ਓਵਰ ਬਾਰਾਂ ਸੀਟਾਂ ਦੇ ਜਿਹੜੀ ਹੈ ਉਹ ਦਾਅਵੇਦਾਰੀ ਕਰ ਰਹੇ ਨੇ ਕਿ ਬਾਰਾਂ ਸੀਟਾਂ ਜਿਹੜੀਆਂ ਉਹ ਕਾਂਗਰਸ ਪੰਜਾਬ ਦੇ ਵਿੱਚ ਲਿਜਾ ਸਕਦੀ ਹੈ। ਜ਼ਰੂਰ ਜਿਹੜੇ ਦਲ ਬਦਲੂ ਲੀਡਰ ਨੇ ਕਹਿੰਦੇ ਉਹ ਆਪਣੀਆਂ ਗਲਤੀਆਂ ਦੇ ਕਰਕੇ ਜਾ ਰਹੇ ਨੇ, ਬਾਕੀ ਇਸ ਚੀਜ਼ ਦਾ ਕਾਂਗਰਸ ਨੂੰ ਲੈ ਕੇ ਕੋਈ ਵੀ ਜਿਹੜਾ ਹੈਗਾ ਉਹ ਕੱਲ੍ਹ ਨੂੰ ਹਾਰ ਦਾ ਸਾਹਮਣਾ ਨਹੀਂ ਕਰਨਾ ਪੈ ਸਕਦਾ ਹੈਗਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard T V ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ।